ਇੱਕ ਮਾਂ ਦਾ ਪੁੱਤ ਜਦੋਂ ਲਾਂਭ 'ਤੇ ਗਿਆ, ਕਿਵੇਂ ਭਗੜੋ ਦੇ ਸੁਪਨੇ ਟੁੱਟਦੇ ਹਨ। ਇਹ ਕਹਾਣੀ ਬਹੁਤ ਹੀ ਇਮੋਸ਼ਨਲ, ਤੁਹਾਨੂੰ ਜ਼ਰੂਰ ਰੁਲਾ ਦੇਵੇਗੀ। ਸੁਣਦੇ ਹਾਂ ਕਹਾਣੀ ਭਗੜੋ ਮੁਨਸਪਿੱਟੀ, ਕਰਤਾਰ ਸਿੰਘ ਦੁੱਗਲ ਦੀ ਲਿਖੀ ਹੋਈ। ਭਗੜੋ ਨੂੰ ਲੋਕੀ ਮੁਨਸਪਿੱਟੀ ਸੱਦਦੇ ਸੀ। ਉਹਦਾ ਖਾਵੰਦ ਜੋ ਮਰ ਗਿਆ ਸੀ ਤੇ ਜਿਸ ਦਿਨ ਦਾ ਭਗੜੋ ਦਾ ਬਿਆਰੇ ਦਾ ਵੀ ਇੱਕੋ ਇੱਕ ਪੁੱਤ ਭਰਤੀ ਹੋ ਕੇ ਲਾਂਭ 'ਤੇ ਚਲਾ ਗਿਆ, ਉਹਨੂੰ ਪਤਾ ਨਹੀਂ ਸੀ ਲੱਗਦਾ ਉਹ ਆਪਣੇ ਆਪ ਨਾਲ ਕੀ ਕਰੇ। ਵਿਹਲੀ ਰਹਿ ਰਹਿ ਕੇ ਥੱਕ ਗਈ ਸੀ। ਇੱਥੋਂ ਉੱਠਦੀ ਉੱਥੇ ਮੰਜਾ ਡਾਹ ਲੈਂਦੀ, ਉੱਥੋਂ ਉੱਠਦੀ ਗੱਲਾਂ ਕਰਨ ਹੋਰ ਕਿਤੇ ਬਹਿ ਜਾਂਦੀ। ਉਹਦੀਆਂ ਗੱਲਾਂ ਨਾ ਮੁੱਕਦੀਆਂ, ਪਰ ਗਰਮੀਆਂ ਦੇ ਦਿਨ ਤੇ ਸਿਆਲਾਂ ਦੀਆਂ ਤਰਕਾਲਾਂ ਖਤਮ ਹੋਣ ਵਿੱਚ ਨਾ ਆਉਂਦੀਆਂ। ਤੇ ਫੇਰ ਭਗੜੋ ਨੇ ਆਪਣਾ ਮਨ ਪਰਚਾਉਣ ਦਾ ਇੱਕ ਵੱਲ ਲੱਭ ਲਿਆ। ਕੁੱਕੜੀਆਂ ਦੇ ਆਂਡੇ ਇਕੱਠੇ ਕਰਕੇ ਉਹ ਪਿੰਡ ਦੇ ਲਾਗੇ ਛਾਉਣੀ ਵਿੱਚ ਜਾ ਕੇ ਵੇਚ ਆਉਂਦੀ। ਕਦੇ ਤੋਪਖਾਨੇ ਵਿੱਚ, ਕਦੇ ਲਾਲ ਕੁੜਤੀ ਦੇ ਕਿਸੇ ਗਲੀ ਮੁਹੱਲੇ ਵਿੱਚ, ਕਦੇ ਖਲਾਸੀ ਲੈਣ ਵਿੱਚ। ਪਹਿਲੇ ਇੱਕ ਦਿਨ ਛੱਡ ਕੇ ਜਾਂਦੀ ਸੀ, ਫਿਰ ਹੁਣ ਉਹ ਹਰ ਰੋਜ਼ ਆਂਡੇ ਵੇਚਣ ਜਾਣ ਲੱਗ ਪਈ। ਆਪਣੇ ਵਿਹੜੇ ਦੀਆਂ ਕੁੱਕੜੀਆਂ ਦੇ ਨਾਲ ਨਾਲ ਆਂਢੀਆਂ ਗੁਆਂਢੀਆਂ ਦੀਆਂ ਕੁੱਕੜੀਆਂ ਦੇ ਆਂਡੇ ਵੀ ਇਕੱਠੇ ਕਰ ਲੈਂਦੀ। ਪਟਾਰੀ ਵਿੱਚ ਆਂਡੇ ਰੱਖ ਹੌਲੀ ਹੌਲੀ ਤੁਰਦੀ, ਸਵੇਰੇ ਖਾ ਪੀ ਕੇ ਘਰੋਂ ਨਿਕਲਦੀ, ਸ਼ਾਮੀਂ ਰਿੰਨ੍ਹਣ ਪਕਾਉਣ ਵੇਲੇ ਨੂੰ ਮੁੜ ਆਉਂਦੀ। ਆਂਡਿਆਂ ਦੇ ਉਹਦੇ ਘਰ ਬੱਝੇ ਹੋਏ ਸੀ, ਜਿਹੜੇ ਘਰੇ ਘਰੇ ਉਹਨੇ ਕਿੰਨੇ ਆਂਡੇ ਪਹੁੰਚਾਉਣੇ ਆ, ਉਹਦੇ ਘਰ ਬੰਨੇ ਹੋਏ ਸੀ। ਭਗੜੋ ਨੂੰ ਕੋਈ ਕਾਹਲ ਨਹੀਂ ਸੀ ਹੁੰਦੀ। ਜੀਅ ਕਰਦਾ ਤਾਂ ਕਿਸੇ ਰੁੱਖ ਹੇਠ ਸੁਸਤਾ ਲੈਂਦੀ, ਜੀਅ ਕਰਦਾ ਤਾਂ ਕਿਸੇ ਪੁਲ ਉੱਤੇ ਖਲੋ ਕੇ ਹੇਠਾਂ ਕਲ-ਕਲ ਕਰਦੇ ਪਾਣੀ ਨੂੰ ਦੇਖਦੀ ਰਹਿੰਦੀ ਅਤੇ ਕਿੰਨਾ ਹੀ ਚਿਰ ਉੱਥੇ ਖੜ੍ਹੀ ਰਹਿੰਦੀ। ਜੀਅ ਕਰਦਾ ਕਿਸੇ ਕੋਲ ਬੈਠ ਕੇ ਗੱਲਾਂ ਕਰਨ ਲੱਗ ਜਾਂਦੀ। ਢੇਰ ਸਾਰੇ ਆਂਡੇ ਉਹਦੇ ਹੁਣ ਜਦੋਂ ਇਕੱਠੇ ਹੋ ਜਾਂਦੇ ਤਾਂ ਉਹ ਫਿਰ ਵੇਚਣ ਤੁਰ ਪੈਂਦੀ। ਅਤੇ ਫਿਰ ਭਗੜੋ ਨੇ ਇੱਕ ਬੱਘੀ ਬਣਾ ਲਈ। ਛਾਉਣੀ ਵਿੱਚ ਕਿਸੇ ਮੇਮ ਦੀ ਟੁੱਟੀ ਹੋਈ ਪੁਰਾਣੀ ਪ੍ਰੈਮ ਕਬਾੜੀਏ ਦੇ ਪਈ ਸੀ, ਭਗੜੋ ਨੇ ਉਹ ਖਰੀਦ ਲਈ ਅਤੇ ਪ੍ਰੈਮ ਵਿੱਚ ਬੱਚੇ ਦੀ ਥਾਂ 'ਤੇ ਉਹਨੇ ਹੁਣ ਆਂਡੇ ਰੱਖ ਲਏ ਅਤੇ ਛਾਉਣੀ ਲੈ ਜਾਂਦੀ ਵੇਚਣ ਵਾਸਤੇ। ਸ਼ਾਮੀਂ ਖਾਲੀ ਪ੍ਰੈਮ ਨੂੰ ਰੇੜ੍ਹਦੀ ਹੋਈ ਪਿੰਡ ਮੁੜ ਆਉਂਦੀ। ਭਗੜੋ ਸੋਚਦੀ, ਇੰਝ ਉਹ ਥੱਕਦੀ ਵੀ ਘੱਟ ਸੀ। ਪਹਿਲੇ ਤਾਂ ਕਦੇ ਸੱਜੇ ਕਦੇ ਖੱਬੇ ਪਟਾਰੀ ਚੁੱਕ ਚੁੱਕ ਕੇ ਤੁਰਦੀ, ਹਾਰ ਜਾਂਦੀ, ਥੱਕ ਜਾਂਦੀ। ਕਦੇ ਕਦੇ ਰਾਤੀਂ ਉਹਦੀਆਂ ਬਾਹਾਂ ਇੰਝ ਲੱਗਦਾ ਜਿਵੇਂ ਚਲੌਂ ਚਲੌਂ ਕਰਦੀਆਂ ਹੋਣ ਅਤੇ ਉਹ 'ਚ ਗਿਲਟ ਪੈ ਗਏ ਹੋਣ। ਇੱਕ ਪੁੱਤ ਜਿਹੜਾ ਉਹਦਾ ਲਾਂਭ 'ਤੇ ਗਿਆ ਹੋਇਆ ਸੀ, ਭਗੜੋ ਸੋਚਦੀ ਹੁਣ ਉਹਦਾ ਕੌਣ ਸੀ ਜਿਹੜਾ ਉਹਦੀਆਂ ਮੁੱਠੀਆਂ ਭਰੇ। ਵਿਧਵਾ ਦੀ ਜ਼ਿੰਦਗੀ ਬੜੀ ਖੁਆਰੀ ਹੁੰਦੀ ਹੈ। ਕਦੇ ਕਦੇ ਕੱਲ ਮਕੱਲੀ ਤਾਰਿਆਂ ਦੀ ਛਾਵੇਂ ਲੇਟੀ ਭਗੜੋ ਦੀਆਂ ਅੱਖਾਂ ਸੇਜਲ ਹੋ ਜਾਂਦੀਆਂ, ਅੱਖਾਂ ਭਰ ਆਉਂਦੀਆਂ ਅਤੇ ਫੇਰ ਭਗੜੋ ਇੱਕਦਮ ਸੰਭਲ ਜਾਂਦੀ। ਇੰਝ ਵੀ ਕੋਈ ਰੋਇਆ ਕਰਦਾ? ਜੁਗ ਜੁਗ ਜੀਵੇ ਉਹਦਾ ਪੁੱਤ ਲਖਵੀਰ। ਪੁੱਤਰਾਂ ਦੀਆਂ ਮਾਵਾਂ ਨੂੰ ਕਿਸ ਗੱਲ ਦੀ ਪਰਵਾਹ ਹੁੰਦੀ ਹੈ? ਕੇਹੀ ਸੋਹਣੀਆਂ ਚਿੱਠੀਆਂ ਲਿਖਦਾ ਸੀ। ਭਗੜੋ ਖੁਸ਼ ਸੀ। ਉਹ ਚਾਰ ਅੱਖਰ ਆਪਣੀ ਜਵਾਨੀ ਵਿੱਚ ਪੜ੍ਹ ਲਏ ਸੀ ਉਹਨੇ, ਹੁਣ ਪੁੱਤ ਦੀ ਚਿੱਠੀ ਵੀ ਪੜ੍ਹ ਸਕਦੀ ਸੀ। ਉਹਦੀ ਚਿੱਠੀ ਉਹਨੂੰ ਉਹ ਲਿਖ ਵੀ ਸਕਦੀ ਸੀ। ਨਹੀਂ ਤੇ ਆਂਢਣਾ ਗੁਆਂਢਣਾ ਇੱਧਰ ਉੱਧਰ ਡਾਕੀਏ ਤੋਂ ਚਿੱਠੀਆਂ ਲਿਖਾਉਂਦੀਆਂ ਜਾਂ ਡਾਕੀਆ ਚਿੱਠੀ ਇੱਧਰ ਉੱਧਰ ਸੁੱਟ ਜਾਂਦਾ ਹੈਂ, ਉੱਧਰ ਚਲੀ ਜਾਂਦੀ ਅਤੇ ਕਦੇ ਕਿਤੇ ਡਿੱਗ ਪੈਂਦੀ ਚਿੱਠੀ। ਪਰ ਨਾਲੇ ਅਗਲਾ ਚਿੱਠੀ ਪੜ੍ਹ ਲੈਂਦਾ।
ਹੈਂ, ਕੋਈ ਪੜ੍ਹਦਾ ਨਹੀਂ ਸੀ ਰਹਿੰਦਾ ਅਤੇ ਨਾ ਚਿੱਠੀ ਲਿਖਣ ਵਾਲੇ ਨੂੰ ਕੋਈ ਸਵਾਦ ਆਉਂਦਾ, ਨਾ ਲਿਖਾਉਣ ਵਾਲੇ ਨੂੰ ਕੋਈ ਸਵਾਦ ਆਉਂਦਾ। ਭਗੜੋ ਦੀ ਬੱਘੀ ਵਿੱਚ ਚੋਖੀ ਥਾਂ ਹੁੰਦੀ ਸੀ। ਕੁਝ ਦਿਨ ਤੇ ਆਂਡਿਆਂ ਦੇ ਨਾਲ ਨਾਲ ਉਹ ਫਾਲਤੂ ਚੂਚੇ ਵੀ ਰੱਖ ਲੈਂਦੀ। ਛਾਉਣੀ ਵਿੱਚ ਚੂਚਿਆਂ ਦੀ ਬੜੀ ਮੰਗ ਸੀ। ਨਾਲੇ ਭਗੜੋ ਨੇ ਵੇਖਿਆ, ਚੂਚਿਆਂ ਵਿੱਚ ਉਹਨੂੰ ਚਾਰ ਪੈਸੇ ਵੱਧ ਬਚਦੇ ਸੀ। ਹੌਲੀ ਹੌਲੀ ਉਹਨੇ ਉਹਦੇ ਕੋਲ ਆਂਡੇ ਘੱਟ ਹੁੰਦੇ ਗਏ ਅਤੇ ਚੂਚੇ ਵੱਧਦੇ ਹੁੰਦੇ ਗਏ। ਨਾਲੇ ਆਂਡਿਆਂ ਦੇ ਟੁੱਟਣ ਦਾ ਡਰ ਬਣਿਆ ਰਹਿੰਦਾ ਸੀ। ਕਈ ਵਾਰ ਭਗੜੋ ਖਤਾ ਤਾਂ ਖਾ ਬੈਠੀ ਸੀਗੀ। ਇੱਕ ਦਿਨ ਤਾਂ ਸਾਰੇ ਦੇ ਸਾਰੇ ਉਹਦੇ ਆਂਡੇ ਢੇਰੀ ਹੋ ਗਏ ਅਤੇ ਸ਼ਾਮੂ ਦੀ ਢੱਕੀ ਲਹਿੰਦਿਆਂ ਬੱਘੀ ਉਹਦੇ ਹੱਥੋਂ ਛੁੱਟ ਗਈ। ਵੇਂਹਦਿਆਂ ਵੇਂਹਦਿਆਂ ਸਾਹਮਣੇ ਨਾਲੀ ਵਿੱਚ ਮੁੱਧੀ ਪਈ ਉਹਦੀ ਬੱਘੀ ਅਤੇ ਸਾਰੇ ਆਂਡੇ ਟੁੱਟ ਗਏ, ਇੱਕ ਵੀ ਨਹੀਂ ਬਚਿਆ ਸੀ। ਜਦੋਂ ਭਗੜੋ ਦਾ ਇੰਜ ਨੁਕਸਾਨ ਹੁੰਦਾ, ਉਹ ਰਤੀ ਪਰਵਾਹ ਨਾ ਕਰਦੀ। ਜੁਗ ਜੁਗ ਜੀਵੇ ਮੇਰਾ ਪੁੱਤ ਲੱਖਾ, ਉਹ ਆਪਣੇ ਆਪ ਨੂੰ ਕਹਿੰਦੀ ਅਤੇ ਸੰਭਲ ਜਾਂਦੀ। ਉਂਝ ਦੀ ਉਂਝ ਸੰਜੀਦਾ ਖੁਸ਼, ਹਮੇਸ਼ਾ ਖੁਸ਼ ਰਹਿੰਦੀ। ਕਮਾਊ ਪੁੱਤਾਂ ਦੀਆਂ ਮਾਵਾਂ ਨੂੰ ਕਾਹਦੀ ਚਿੰਤਾ? ਅਤੇ ਫਿਰ ਭਗੜੋ ਨੇ ਆਂਡਿਆਂ ਦਾ ਵਪਾਰ ਛੱਡ ਦਿੱਤਾ। ਆਂਡਿਆਂ ਵਿੱਚੋਂ ਚੂਚੇ ਕੱਢ ਕੇ ਛਾਉਣੀ ਕੁੱਕੜੀਆਂ ਵੇਚਣ ਲਿਜਾਂਦੀ। ਅੱਠ ਦਸ ਚੂਚੇ ਹਰ ਰੋਜ਼ ਇਕੱਠੇ ਕਰ ਲੈਂਦੀ, ਸ਼ਾਮੀਂ ਵੇਚ ਵੱਟ ਕੇ ਘਰ ਮੁੜ ਆਉਂਦੀ। ਇਹ ਕੰਮ ਸੁਥਰਾ ਸੀ, ਨਾਲੇ ਇਸ ਵਿੱਚ ਖਤਰਾ ਉੱਕਾ ਹੀ ਨਹੀਂ ਸੀ। ਜੇ ਕੋਈ ਚੂਚਾ ਨਾ ਵਿਕਦਾ ਤਾਂ ਉਸ ਨੂੰ ਮੋੜ ਲਿਆਉਂਦੀ, ਪਰ ਇੰਜ ਕਦੇ ਵਿਰਲਾ ਹੀ ਹੋਇਆ ਸੀ। ਅਕਸਰ ਜਿੰਨੇ ਦਾਣੇ ਭਗੜੋ ਦੀ ਬੱਘੀ ਵਿੱਚ ਆਉਂਦੇ ਸਨ, ਸਾਰੇ ਦੇ ਸਾਰੇ ਉਹ ਵੇਚ ਵੱਟ ਕੇ ਘਰ ਮੁੜਦੀ। ਅਤੇ ਭਗੜੋ ਇਸ ਨਵੇਂ ਧੰਦੇ ਬਾਰੇ ਆਪਣੇ ਪੁੱਤ ਨੂੰ ਲਿਖਦੀ ਰਹਿੰਦੀ। ਉਹਦੀ ਤਲਬ ਬੇਸ਼ੱਕ ਹਰ ਮਹੀਨੇ ਦੀ ਪਹਿਲੀ ਤਰੀਕ ਆ ਜਾਂਦੀ ਸੀ। ਡਾਕੀਆ ਮਨੀ ਆਰਡਰ ਲੈ ਕੇ ਇਹਨੂੰ ਢੂੰਡਦਾ ਢੂੰਡਦਾ ਫਿਰਦਾ ਹੁੰਦਾ, ਪਰ ਭਗੜੋ ਨੂੰ ਵਿਹਲੀ ਰਹਿ ਕੇ ਡੋਬ ਪੈਂਦੇ ਸੀ। ਉਹਦੇ ਇਹ ਉਹਨੇ ਇਹ ਧੰਦਾ ਫੜਿਆ ਸੀ ਤਾਂ ਉਹਦਾ ਮਨ ਲੱਗਿਆ ਰਹਿੰਦਾ ਸੀ, ਨਾਲੇ ਦਿਨ ਭੁੱਲ ਜਾਂਦਾ ਸੀ। ਕਦੋਂ ਆਥਣ ਹੋ ਜਾਂਦੀ ਪਤਾ ਹੀ ਨਹੀਂ ਲੱਗਦਾ ਸੀ। ਆਪਣੇ ਇੱਕੋ ਇੱਕ ਪੁੱਤ ਦਾ ਵਿਛੋੜਾ ਸਤਾਉਂਦਾ ਨਹੀਂ ਸੀ, ਨਾਲੇ ਚਾਰ ਪੈਸੇ ਬਣ ਜਾਂਦੇ ਸੀ। ਭਗੜੋ ਸੋਚਦੀ, ਹੁਣ ਜਦੋਂ ਉਹਦਾ ਲਾਡਲਾ ਲਾਮ ਤੋਂ ਮੁੜੂਗਾ ਤਾਂ ਇਹ ਉਸ ਨੂੰ ਵਿਆਹ ਦੂਗੀ। ਜੇ ਇਹ ਪਹਿਲੇ ਇੰਜ ਕੀਤਾ ਹੁੰਦਾ ਤਾਂ ਉਹ ਲਾਮ 'ਤੇ ਜਾਂਦਾ ਹੀ ਨਹੀਂ ਸੀ। ਕਿਸੇ ਦੇ ਦੋ ਨੈਣ ਉਹਨੂੰ ਵਲਿੰਗ ਕੇ ਰੱਖ ਲੈਂਦੇ। ਇੱਕ ਵਾਰ ਥਿੜਕ ਗਈ ਸੀ, ਹੁਣ ਉਹ ਭੁੱਲ ਨਹੀਂ ਹੋਣ ਦੇਊਗੀ। ਹਰ ਚਿੱਠੀ ਵਿੱਚ ਉਹ ਲਿਖਦਾ, ਮਾਂ ਤੂੰਗੀ ਕੰਮ ਕਰਨੇ ਨੀ ਕੀ ਮੁਸੀਬਤ ਪਈ ਵੈ, ਕੋ ਪੱਕਾ ਪੈਂਡਾ ਟੁਰ ਕੇ ਗੱਛਣੀਓ, ਕੋ ਪੱਕਾ ਪੈਂਡਾ ਟੁਰ ਕੇ ਅਛਣੀਓ, ਹੈਂ ਛਾਉਣੀ ਕਿਹੜੀ ਨੇਵੇਂ ਪਈ ਸੈ, ਛਮੂ ਕੀਆਂ ਛਮੂ ਨੀਆਂ ਢਲਾਈਆਂ ਛੱਡ ਜਰਾਸੀ ਨਾ ਪੁਲ ਤੇ ਟੰਚ ਤੇ ਫਿਰ ਚੌਣੀਆਂ ਨੀ ਦੀਆਂ ਬਾਰਕਾਂ ਦਿਸਣੀਆਂ ਨੇ। ਫਿਰ ਹਰ ਵਾਰ ਭਗੜੋ ਚਿੱਠੀ ਪੜ੍ਹਦੀ ਅਤੇ ਅੱਗੋਂ ਹੱਸ ਹੱਸ ਕੇ ਦੱਸਦੀ, ਲਾਡਲਾ ਮੈਂਡਾ ਕਲੇਜੇ ਨਾ ਟੋਟਾ, ਆਪਣੇ ਹੋਠਾਂ ਵਿੱਚ ਗੁਣਗੁਣਾਉਂਦੀ ਅਤੇ ਹੱਸ ਕੇ ਉਹਦੀ ਗੱਲ ਟਾਲ ਜਾਂਦੀ। ਜਦੋਂ ਇਹ ਗੱਲਾਂ ਜਿਹੜੀਆਂ ਮੈਂ ਹੁਣ ਤੁਹਾਨੂੰ ਸੁਣਾਈਆਂ, ਇਹਦੇ ਵਿੱਚ ਉਹ ਮੁੰਡਾ ਕਹਿ ਰਿਹਾ ਹੈ ਵੀ ਤੂੰ ਇੰਨਾ ਲੰਮਾ ਪੈਂਡਾ ਪਾ ਕੇ ਜਾਂਦੀ ਐਂ ਵੇਚਣ, ਤੂੰ ਛੱਡ ਦੇ ਖਹਿੜਾ, ਇਹ ਕੰਮ ਨਾ ਕਰਿਆ ਕਰ, ਇੰਨੀ ਦੂਰ ਤੁਰ ਕੇ ਜਾਂਦੀ ਐਂ। ਤਾਂ ਫਿਰ ਇਹ ਉਹਨੂੰ ਜਵਾਬ, ਮੈਂਡਾ ਕਲੇਜੇ ਕਾ ਟੋਟਾ, ਮਤਲਬ ਮੇਰੇ ਕਾਲਜੇ ਦਾ ਟੁਕੜਾ ਜਿਹੜਾ ਹੈਗਾ, ਇਹ ਇਹ ਮੇਰੀ ਕਿੰਨੀ ਫਿਕਰ ਕਰਦਾ। ਜਦੋਂ ਉਹਦਾ ਪੁੱਤ ਆਇਆ, ਜਦੋਂ ਉਹਦਾ ਪੋਤਰਾ ਆਇਆ ਤਾਂ ਉਹਨੂੰ ਬੱਗੀ ਵਿੱਚ ਪਾ ਕੇ ਸੈਰ ਕਰਾਇਆ ਕਰੂਗੀ। ਪਿੰਡ ਵਾਲੇ ਪੂੰਦ ਕਰਨ ਤਾਂ ਬੇਸ਼ੱਕ ਕਰਨ, ਭਗੜੋ ਨਹੀਂ ਕਿਸੇ ਤੋਂ ਡਰਨ ਵਾਲੀ। ਉਹਦੇ ਵਿਹੜੇ ਵਿੱਚ ਜਦੋਂ ਨੂੰਹ ਰਾਣੀ ਦੀ ਗਹਿਮਾ ਗਹਿਮੀ ਹੋਵੇਗੀ, ਉਹ ਚੂਚੇ ਵੇਚਣੇ ਛੱਡ ਦੇਊਗੀ। ਹਵਾਲਦਾਰ ਦੀ ਜਾਈ ਉਹ ਚੂਚੇ ਨਹੀਂ, ਕੁਝ ਹੋਰ ਵੇਚਿਆ ਕਰੇਗੀ। ਅਕਸਰ ਭਗੜੋ ਇਸ ਤਰ੍ਹਾਂ ਦੇ ਸੁਪਨੇ ਦੇਖਦੀ ਰਹਿੰਦੀ। ਭਾਵੇਂ ਉਹ ਅੰਗਰੇਜ਼ੀ ਨਹੀਂ ਸੀ ਪੜ੍ਹੀ। ਛਾਉਣੀ ਦੇ ਲਾਗੇ ਜੰਮੀ ਪਲੀ ਤੇ ਵਿਆਹੀ ਭਗੜੋ ਇਸ਼ਾਰਿਆਂ ਕਿਨਾਇਆਂ ਨਾਲ ਤੇ ਟੁੱਟੀ ਫੁੱਟੀ ਹਿੰਦੁਸਤਾਨੀ ਨਾਲ ਆਪਣਾ ਕੰਮ ਤੋਰ ਲੈਂਦੀ ਸੀ। ਜ਼ਿਆਦਾਤਰ ਆਪਣਾ ਮਾਲ ਉਹ ਟਾਮੀਆਂ ਦੀਆਂ ਚਿੱਟੀ ਚਮੜੀ ਵਾਲੀਆਂ ਮੇਮਾਂ ਜਾਂ ਕਾਲ ਭਰਮੀਆਂ ਕਰਾਂਟਣਾਂ ਨੂੰ ਵੇਚਦੀ ਸੀ। ਦੇਸੀ ਲੋਕਾਂ ਦੇ ਮੁਹੱਲੇ ਵਿੱਚ ਵਸੋਂ ਵਸੋਂ ਕਦੇ ਹੀ ਜਾਂਦੀ ਸੀ ਉਹ। ਜਦੋਂ ਕਦੇ ਮਜਬੂਰਨ ਜਾਣਾ ਹੁੰਦਾ ਤਾਂ ਨਵਾਂ ਮਾਸਾ ਖਾਣਾ ਸਿੱਖੀਆਂ ਖਤਿਆਣੀਆਂ ਹਮੇਸ਼ਾ ਕਹਿੰਦੀਆਂ, "ਨੀ ਮਿੜੇ ਚੂਚੇ ਨਾਲ ਚੂਚੇ ਕੀ ਬਣਾਏ ਵੀ?" ਭਗੜੋ ਸੁਣਦੀ ਤੇ ਉਹਦਾ ਤਰਾਹ ਨਿਕਲ ਜਾਂਦਾ, ਬਿੱਟ ਬਿੱਟ ਉਹਨਾਂ ਦੇ ਮੂੰਹ ਵੱਲ ਵੇਖਣ ਲੱਗ ਪੈਂਦੀ। ਭਗੜੋ ਕਿਵੇਂ ਕਿਸੇ ਚੂਚੇ ਨੂੰ ਵੱਢ ਸਕਦੀ ਸੀ? ਅਜੇ ਤੇ ਉਹਦੇ ਪੁੱਤ ਨੇ ਲਾਮ ਤੋਂ ਮੁੜਨਾ ਸੀ। ਲਾਮ ਤੋਂ ਮੁੜਿਆ ਉਹ ਵਿਆਹ ਕਰੂਗਾ, ਫੇਰ ਉਹਨਾਂ ਦੇ ਵਿਹੜੇ ਵਿੱਚ ਇੱਕ ਲਾਲ ਖੇਡੂਗਾ। ਜਦੋਂ ਕੋਈ ਖਤਰਾਣੀ ਭਗੜੋ ਨੂੰ ਚੂਚਾ ਵੱਢਣ ਲਈ ਕਹਿੰਦੀ, ਉਹਨੂੰ ਇੰਜ ਲੱਗਦਾ ਜਿਵੇਂ ਉਸ ਦਾ ਹੱਥ ਲੁੱਸ-ਲੁੱਸ ਕਰਦੇ ਕਿਸੇ ਮਾਸੂਮ ਬੱਚੇ ਦੀ ਗਿੱਚੀ 'ਤੇ ਪਿਆ ਹੋਵੇ ਤੇ ਭਗੜੋ ਸਿਰ ਤੋਂ ਪੈਰਾਂ ਤੀਕ ਕੰਬ ਜਾਂਦੀ ਤੇ ਫੇਰ ਵਸੇ-ਵਸੇ ਉਹ ਫਰੰਗਣਾਂ ਤੇ ਬੰਗਾਲੀਆਂ ਵੱਲ ਚੱਕਰ ਕੱਟਦੀ ਰਹਿੰਦੀ। ਇਹ ਲੋਕ ਕਦੇ ਨਹੀਂ ਸੀ ਇਸ ਤਰ੍ਹਾਂ ਬੇਹੂਦਾ ਫਰਮਾਇਸ਼ਾਂ ਕਰਦੇ। ਉਹਨਾਂ ਨੇ ਆਪਣੇ ਖਾਨਸਾਮੇ ਤੇ ਬਹਿਰੇ ਉਹਨਾਂ ਦੇ ਹੁੰਦੇ ਸੀ, ਉਹਨਾਂ ਤੋਂ ਉਹ ਚੂਚਿਆਂ ਨੂੰ ਕਤਲ ਕਰਾਉਂਦੀਆਂ ਸੀ, ਚੂਚੇ ਬਣਾਉਂਦੀਆਂ ਸੀ, ਉਹ ਬਣਾਉਂਦੇ ਸੀ। ਆਪਣੀ ਮਰਜ਼ੀ ਨਾਲ ਭਾਵੇਂ ਹਲਾਲ ਕਰਦੇ, ਭਾਵੇਂ ਨਾ ਕਰਦੇ, ਭਾਵੇਂ ਝਟਕਾਉਂਦੇ, ਭਾਵੇਂ ਹਲਾਲ ਕਰਦੇ, ਪਰ ਭਗੜੋ ਨੂੰ ਨਹੀਂ ਸੀ ਕਦੇ ਉਹਨਾਂ ਨੇ ਆਖਿਆ। ਤੇ ਭਗੜੋ ਨੇ ਅਜ਼ਮਾ ਕੇ ਵੇਖਿਆ ਵੀ ਸੀ। ਜਦੋਂ ਵੀ ਉਹ ਲਾਲ ਕੁੱਕੜੀ ਜਾਂ ਤੋਪਖਾਨੇ ਦੀ ਕਿਸੇ ਗਲੀ ਵਿੱਚ ਭੁੱਲੀ ਭਟਕੀ ਚਲੀ ਜਾਂਦੀ, ਹਮੇਸ਼ਾ ਅਗਲੇ ਚੂਚਾ ਬਣਾਉਣ ਲਈ ਤਕਾਜ਼ਾ ਕਰਦੇ। ਭਗੜੋ ਉਹਨਾਂ ਦੀ ਇੱਕ ਨਾ ਸੁਣਦੀ, "ਨਾ ਭੈਣਾ, ਮਰਜ਼ੀ ਵਏ ਤੇ ਲਵੋ, ਨਹੀਂ ਤੇ ਛੋੜੀ ਛੋੜੀ ਦਿਆਂ, ਮੈਂ ਤਾਂ ਆਪਣੇ ਚੂਚੇ ਕੀ ਖੌਰੀ ਨਜ਼ਰ ਵੀ ਨਾ ਤੱਕਾਂ। ਤੇ ਮੁਣਸਪਿੱਟੀਏ, ਚੂਚੇ ਪਾਲੀ ਪਾਲ ਕੇ ਵੇਚਣ ਕਿਹੀਂ ਟੁਰੀ ਪਈ ਐਂ?" ਖਤਰਿਆਣੀਆਂ ਉਸ ਨੂੰ ਛੇੜਦੀਆਂ। "ਤੈਂਡੇ ਚੂਚੇ ਕੀ ਅਸੀਂ ਰਿੰਨ੍ਹਣਾ ਨਹੀਂ ਤੇ ਕਲੇਜੇ ਨਾਲ ਲਾਈ ਰੱਖ।" ਭਗੜੋ ਨੂੰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ ਔੜਦੀ। ਜ਼ਿਆਦਾ ਕੋਈ ਖਤਰਾਣੀਆਂ ਜਿੱਦ ਕਰਦੀ ਤਾਂ ਬੱਗੀ ਤੋਰ ਕੇ ਅੱਗੇ ਨਿਕਲ ਜਾਂਦੀ। ਲੋਕੀਂ ਉਹਦੇ ਮੂੰਹ ਵੱਲ ਵੇਖਦੇ ਰਹਿ ਜਾਂਦੇ, ਅਜੀਬ ਔਰਤ ਸੀ। ਪਰ ਪਿਛਲੇ ਕਈ ਦਿਨਾਂ ਤੋਂ ਭਗੜੋ ਹੋਰ ਦੀ ਹੋਰ ਹੁੰਦੀ ਜਾ ਰਹੀ ਸੀ। ਆਪਣੇ ਆਪ ਵਿੱਚ ਗੁੰਮ-ਸੁੰਮ ਰਹਿੰਦੀ, ਗੱਲ ਕਦੇ ਕਰਦੇ ਕਰਦੇ ਉਹਨੂੰ ਗੱਲ ਵਿਸਰ ਜਾਂਦੀ, ਭੁੱਲ ਜਾਂਦੀ। ਪਹਿਲੇ ਵੀ ਉੱਚਾ ਸੁਣਦੀ ਸੀ, ਪਰ ਹੁਣ ਤਾਂ ਜਿਵੇਂ ਡੋਰੀ ਮੱਘ ਹੋ ਹੋ ਗਈ ਹੋਵੇ। ਚਾਰ ਵਾਹ ਕੋਹ ਤੋਂ ਇੱਕ ਵਾਰ ਗੱਲ ਉਹਦੇ ਪੱਲੇ ਪੈਂਦੀ ਸੀ।
ਕਈ ਵਾਰ ਭੋਅ ਦੇ ਭਾਅ ਮਾਲ ਸੁੱਟ ਜਾਂਦੀ। ਕਦੇ ਪੈਸੇ ਲਈ ਲੜਨ ਲੱਗ ਪੈਂਦੀ, ਕਦੇ ਜੀ ਜੀ ਕਰਦੀ, ਮਿੱਠਿਓਂ ਮਾਖਿਓਂ ਮਿੱਠੀ ਬੋਲਦੀ ਤੇ ਕਦੇ ਅਗਲੇ ਪਲ ਮੂੰਹ ਸਿਰ ਪੋਚ ਲੈਂਦੀ। ਆਪ ਮੁਹਾਰੀ ਤੁਰੀ ਜਾਂਦੀ ਤੇ ਕਦੀ ਅੱਖਾਂ ਵਿੱਚ ਅੱਥਰੂ ਕਿਰਨ ਲੱਗ ਪੈਂਦੇ। ਕੋਈ ਵਜ੍ਹਾ ਨਾ ਵਿਖਾਈ ਦਿੰਦੀ, ਪਰ ਉਹਦੇ ਅੱਥਰੂ ਝਰ ਝਰ ਪੈਂਦੇ। ਭਗੜੋ ਦੇ ਪੁੱਤ ਦੀ ਚਿੱਠੀ ਨਹੀਂ ਕਿਤਨੇ ਦਿਨਾਂ ਤੋਂ ਆਈ ਸੀ। ਵਿਚਾਰੀ ਵਿਧਵਾ ਔਰਤ ਗੱਲ-ਗੱਲ 'ਤੇ ਫਿੱਸ ਪੈਂਦੀ। ਪਤਾ ਨਹੀਂ ਮੁੰਡੇ ਨੂੰ ਕੀ ਹੋ ਗਿਆ ਸੀ, ਚਿੱਠੀ ਲਿਖਣੀ ਉਸ ਬੰਦ ਕਿਉਂ ਕਰ ਦਿੱਤੀ? ਕੋਈ ਮਾਵਾਂ ਨੂੰ ਵੀ ਇੰਜ ਵਿਸਾਰ ਸਕਦਾ? ਅੱਜ ਕੱਲ੍ਹ ਚੂਚਾ ਵੇਚਣ ਵੇਲੇ ਭਗੜੋ ਉਹਦੀ ਚੁੰਝ ਨੂੰ ਮੁੜ-ਮੁੜ ਨਹੀਂ ਵੇਖਦੀ ਸੀ, ਨਾ ਵੇਚਣ ਵਾਲੇ ਤੋਂ ਪਹਿਲੋਂ ਆਪਣੇ ਪੱਲੇ ਨਾਲ ਚੂਚੇ ਦੇ ਪਰਾਂ ਨੂੰ ਸਾਫ਼ ਕਰਦੀ ਸੀ। ਜਿਵੇਂ ਬੱਘੀ ਵਿੱਚ ਹੁੰਦਾ ਕੱਢ ਕੇ ਅਗਲੇ ਦੇ ਹਵਾਲੇ ਕਰ ਦਿੰਦੀ, ਨਹੀਂ ਤਾਂ ਇੱਕ ਤੋਂ ਵਧੀਕ ਵਾਰ ਉਹ ਆਪਣੇ ਚੂਚੇ ਨੂੰ ਵੇਖਦੀ ਸੀ। ਇੱਕ ਤੋਂ ਵੱਧ ਵਾਰ ਉਹਦਾ ਨਾਂ ਖੁਸ਼ ਸਵਾਰਦੀ ਤੇ ਫਿਰ ਆਪਣੇ ਮਾਲ ਅਗਲੇ ਨੂੰ ਫੜਾਉਂਦੀ ਸੀ। ਅੱਜ ਕੱਲ੍ਹ ਬੱਘੀ ਵਿੱਚ ਜਾਲ ਹੇਠਾਂ ਪਏ ਚੂਚੇ, ਕੋਈ ਮੂਧਾ ਕੋਈ ਸਿੱਧਾ, ਜਿਵੇਂ ਪਏ ਆ ਪਏ ਹੁੰਦੇ। ਭਗੜੋ ਕੋਈ ਵਿਸ਼ੇਸ਼ ਧਿਆਨ ਨਹੀਂ ਸੀ ਦਿੰਦੀ। ਪਹਿਲੇ ਤਾਂ ਮਜਾਲ ਹੈ ਉਹਦੇ ਕਿਸੇ ਚੂਚੇ ਨੂੰ ਰਤਾ ਭਰ ਜ਼ਰਬ ਆ ਜਾਏ, ਉਹਨੂੰ ਲਾਡ ਕਰਦੀ ਨਾ ਥੱਕਦੀ। ਤੇ ਫਿਰ ਛਾਉਣੀ ਵਿੱਚ ਖ਼ਬਰ ਆ ਗਈ ਕਿ ਭਗੜੋ ਦਾ ਪੁੱਤ ਲੜਾਈ ਵਿੱਚ ਜ਼ਾਇਆ ਹੋ ਗਿਆ। ਖ਼ਬਰ ਫੈਲਦੀ ਫੈਲਦੀ ਸਾਰੇ ਫੈਲ ਗਈ, ਪਰ ਭਗੜੋ ਨੂੰ ਇਹ ਹਕੀਕਤ ਦੱਸਣ ਦਾ ਕਿਸੇ ਦਾ ਹੀਆ ਨਹੀਂ ਸੀ ਪੈਂਦਾ। ਲੋਕੀਂ ਉਹਦੇ ਨਾਲ ਇਸ ਬਾਰੇ ਗੱਲ ਨਹੀਂ ਸੀ ਕਰਦੇ, ਪਰ ਭਗੜੋ ਦਾ ਖਿਆਲ ਅੱਜ ਕੱਲ੍ਹ ਵਧੇਰੇ ਰੱਖਦੇ ਸੀ। ਕੋਈ ਅਜਿਹੀ ਹਰਕਤ ਨਾ ਕਰਦਾ ਜਿਸ ਨਾਲ ਉਹਦਾ ਦਿਲ ਦੁਖਦਾ। ਵਸੇ ਵਸੇ ਉਹਦੇ ਪੁੱਤ ਦਾ ਜ਼ਿਕਰ ਨਾ ਛੇੜਦੇ। ਕਈ ਵਾਰ ਕੋਈ ਕੋਮਲ ਚਿੱਤ ਖਤਰਿਆਣੀ ਉਹਨੂੰ ਵੇਖ ਕੇ ਫਿੱਸ ਪੈਂਦੀ ਤੇ ਫਿਰ ਪੱਜ ਨਾਲ ਆਪਣੇ ਅੱਥਰੂ ਪਈ ਲੁਕਾਉਂਦੀ। ਚਿੱਠੀ ਆਏ ਕਈ ਹਫ਼ਤੇ ਹੋ ਗਏ, ਪਰ ਭਗੜੋ ਨੇ ਆਪਣੇ ਧੰਦੇ ਵਿੱਚ ਕਦੇ ਨਾਗਾ ਨਹੀਂ ਸੀ ਪਾਇਆ। ਚੂਚਿਆਂ ਦੀ ਉਹਦੀ ਗਾਹਕੀ ਬਣੀ ਹੋਈ ਸੀ, ਸਗੋਂ ਹੋਰ ਵੱਧਦੀ ਜਾ ਰਹੀ ਸੀ। ਛਾਉਣੀ ਵਿੱਚ ਲੋਕੀ ਆਉਂਦੇ ਜਾਂਦੇ ਰਹਿੰਦੇ, ਬਦਲੀਆਂ ਹੁੰਦੀਆਂ, ਹਰ ਤਰ੍ਹਾਂ ਦੇ ਲੋਕ ਆਉਂਦੇ, ਹਰ ਪਾਸੇ ਦੇ, ਹਰ ਧਰਮ ਦੇ, ਹਰ ਮਜ਼੍ਹਬ ਦੇ ਤੇ ਕਮਿਸ਼ਨ ਵਾਲੇ, ਕਮਿਸ਼ਨ ਤੋਂ ਬਿਨਾਂ ਵਾਲੇ, ਸਭ ਤਰ੍ਹਾਂ ਦੇ ਲੋਕ ਉਹਨੂੰ ਮਿਲਦੇ। ਤਾਂਹੀਓ ਇੱਕ ਦਿਨ ਨਵੇਂ ਆਏ ਫੌਜੀ ਦੀ ਤ੍ਰੀਮਤ ਨੇ ਚੂਚਾ ਖਰੀਦ ਕੇ ਭਗੜੋ ਨੂੰ ਕਿਹਾ, "ਨੀ ਮਿੜੇ ਹਿਸਕੀ, ਬਣਾਵੀਂ ਵੀ ਦੇ।" ਤੇ ਉਹਦੇ ਵੇਖਦਿਆਂ ਵੇਖਦਿਆਂ ਭਗੜੋ ਨੇ ਜੇਬ ਵਿੱਚੋਂ ਚਾਕੂ ਕੱਢਿਆ ਤੇ ਚੂਚੇ ਨੂੰ ਝਟਕਾ ਤਾ, ਜਿਵੇਂ ਭਿੰਡੀ ਤੋਰੀ ਦੀ ਮੁੰਡੀ ਲਾਹੀਦੀ ਹੈ। ਖਲਾਸੀ ਲੈਣ ਦੀਆਂ ਅੱਗੇ ਪਿੱਛੇ ਖੜੋਤੀਆਂ ਰੰਨਾਂ ਉਂਗਲੀਆਂ ਟੁੱਕ ਕੇ ਰਹਿ ਗਈਆਂ। ਤੇ ਫੇਰ ਜਦੋਂ ਵੀ ਕਦੀ ਜਿੱਥੇ ਵੀ ਭਗੜੋ ਨੂੰ ਕੋਈ ਫਰਮਾਇਸ਼ ਕਰਦਾ, ਉਹ ਚੂਚੇ ਨੂੰ ਵੱਢ ਕੇ ਅਗਲੇ ਦੇ ਹੱਥ ਫੜਾ ਦਿੰਦੀ। ਰਾਜਸ ਦਾ ਤੇਜ਼ ਧਾਰ ਦਾ ਚਾਕੂ ਭਗੜੋ ਆਪਣੀ ਖੀਸੇ ਵਿੱਚ ਰੱਖਦੀ ਸੀ। ਕਹਾਣੀ ਭਗੜੋ ਦੀ ਆਪਣੀ ਖਤਮ ਹੁੰਦੀ ਹੈ। ਕਿਵੇਂ ਇੱਕ ਮਾਂ ਆਪਦੇ ਬੱਚੇ ਨੂੰ ਯਾਦ ਕਰਦਿਆਂ ਹੋਇਆਂ ਪਹਿਲਾਂ ਤਾਂ ਚੂਚੇ ਨੂੰ ਇੰਨਾ ਪਿਆਰ ਕਰਦੀ ਸੀ ਅਤੇ ਉਹਨਾਂ ਨਾਲ ਲੜ ਪੈਂਦੀ ਸੀ ਵੀ ਮੈਂ ਇਹਨੂੰ ਮਾਰਨਾ ਨਹੀਂ, ਮੈਂ ਤਾਂ ਵੇਚਣਾ ਵੇਚਣਾ, ਪਰ ਹੁਣ ਉਹ ਇੱਕ ਮਿੰਟ ਲਾਉਂਦੀ ਉਹਦੀ ਗਰਦਨ ਮਰੋੜਨ ਲੱਗਿਆ। ਕਹਾਣੀ ਬਹੁਤ ਜਜ਼ਬਾਤੀ ਹੈ। ਇਹ ਕਹਾਣੀ ਨੂੰ ਧਿਆਨ ਨਾਲ ਸੁਣੋਗੇ, ਤੁਹਾਨੂੰ ਅੱਛੀ ਲੱਗਦੀ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਅਗਲੀ ਹੋਰ ਭਾਵਪੂਰਵਕ ਕਹਾਣੀਆਂ ਨਾਲ ਆਪਾਂ ਮਿਲਦੇ ਰਹਾਂਗੇ। ਤਦ ਤੱਕ ਲਈ ਰੱਬ ਰਾਖਾ।